ਲੈ ਵੀ ਮਿੱਤਰੋ, ਹਾਫ ਸਲੀਵ ਟੀ-ਸ਼ਰਟਾਂ ਆ ਗਈਆਂ। ਆ ਲਓ, 500 ਰੁਪਏ ਦੀਆਂ ਤਿੰਨ। ਜਿਹੜਾ ਮਰਜ਼ੀ ਰੰਗ ਲਓ, ਜਿਹੜਾ ਮਰਜ਼ੀ ਸਾਈਜ਼ ਲਓ, ਜਿਹੜਾ ਮਰਜ਼ੀ ਡਿਜ਼ਾਈਨ ਲਓ। ਆ ਲਓ, ਕਾਲਰ ਟੀ-ਸ਼ਰਟ 500 ਰੁਪਏ ਦੀਆਂ ਤਿੰਨ, ਬਿਨਾਂ ਕਾਲਰ ਤੋਂ ਵੀ ਮਿਲ ਜਾਣਗੇ ਤੁਹਾਨੂੰ। ਆ ਲਓ, 500 ਦੀਆਂ ਤਿੰਨ, 500 ਦੀਆਂ ਤਿੰਨ, 500 ਦੀਆਂ ਤਿੰਨ। ਮੇਲਾ ਲਾਤਾ ਨਿਰੰਜਨ ਲਾਲ ਰੱਲੇ ਵਾਲਿਆਂ ਨੇ, ਸੌਰਵ ਫੈਸ਼ਨ ਪੁਆਇੰਟ ਵਾਲਿਆਂ ਨੇ। ਆ ਲਓ, ਆ ਲਓ, ਆ ਬਿਨਾਂ ਕਾਲਰ ਵਾਲੀਆਂ। ਆ ਲਓ, ਹਾਫ ਸਲੀਵ ਟੀ-ਸ਼ਰਟ, ਦੇਖੀ ਚੱਲਿਓ ਜੀ ਰੰਗ ਤੇ ਡਿਜ਼ਾਈਨ। ਆ ਲਓ, ਜੈਡ ਬਲੈਕ। ਤਾਂ ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਕਲਰ ਨੇ ਜੀ, 500 ਦੀਆਂ ਤਿੰਨ। ਉਸ ਤੋਂ ਬਾਅਦ ਆ ਗਈਆਂ ਜੀ ਲੋਅਰਾਂ। ਆ ਲਓ, ਆ ਲੋਅਰ ਦੇਖੋ, ਗਰਮੀ ਵਾਲੀ ਲੋਅਰ। ਸਾਈਡਾਂ ਤੇ ਦੋ ਪਾਕਟਾਂ ਲੱਗੀਆਂ ਹੋਣਗੀਆਂ, ਇੱਧਰ ਵੀ ਦੋ ਪਾਕਟਾਂ ਹੈਗੀਆਂ, ਪਾਕਟਾਂ ਉੱਤੇ ਜਿੱਪਾਂ ਵੀ ਲੱਗੀਆਂ ਨੇ। ਇਹ ਵੀ 500 ਰੁਪਏ ਦੀਆਂ ਤਿੰਨ ਨੇ। ਟੀ-ਸ਼ਰਟਾਂ ਤੇ ਲੋਅਰਾਂ ਦੋਨੇ ਆਈਟਮਾਂ 500 ਦੀਆਂ ਤਿੰਨ, 500 ਦੀਆਂ ਤਿੰਨ, 500 ਦੀਆਂ ਤਿੰਨ। ਆ ਲਓ, ਤਾਂ ਰੰਗ ਤੇ ਡਿਜ਼ਾਈਨ ਤੁਹਾਨੂੰ ਵਾਧੂ ਮਿਲ ਜਾਣਗੇ ਜੀ, ਦੇਖੀ ਚੱਲਿਓ, 500 ਰੁਪਏ ਦੀਆਂ ਤਿੰਨ। ਬਾਕੀ ਹੋਰ ਰੰਗ ਡਿਜ਼ਾਈਨ ਵਾਧੂ ਨੇ ਟੀ-ਸ਼ਰਟਾਂ ਦੇ ਵੀ, ਲੋਅਰਾਂ ਦੇ ਵੀ। ਪਹੁੰਚਣਾ ਕਿੱਥੇ ਹੈ? ਸੌਰਵ ਫੈਸ਼ਨ ਪੁਆਇੰਟ, ਮੇਨ ਬਾਜ਼ਾਰ ਗੁਰਦੁਆਰਾ ਚੌਂਕ ਤੋਂ 12 ਹੱਟਾ ਚੌਂਕ ਨੂੰ ਜਾਂਦੇ ਆ, ਸੱਜੇ ਪਾਸੇ ਉੱਪਰ ਬੋਰਡ ਲੱਗਿਆ ਹੋਇਆ ਜੀ ਲਾਲ ਜਿਹਾ, ਤਾਂ ਪਹੁੰਚ ਜਾਓ ਨਿਰੰਜਨ ਲਾਲ ਰੱਲੇ ਵਾਲਿਆਂ ਦੇ, ਸੌਰਵ ਫੈਸ਼ਨ ਪੁਆਇੰਟ ਵਾਲਿਆਂ ਦੇ। ਕੋਈ ਜਾਣਕਾਰੀ ਲੈਣੀ ਹੈ ਤਾਂ ਸਕਰੀਨ ਤੇ ਨੰਬਰ ਵੀ ਦਿੱਤਾ ਹੋਇਆ, ਫੋਨ ਘੁਮਾਓ ਤੇ ਜ਼ਿਆਦਾ ਜਾਣਕਾਰੀ ਪਾਓ।